ਮਾਰ ਜਾਂਦੀਆਂ, ਜੱਟਾਂ ਨੂੰ ਮਾਰ ਲੈਂਦਾ ਸ਼ਰਮਾ ਜੀ ਫੀਤਾ ਪਟਵਾਰੀ ਦਾ। ਹੁਣ ਤਾਂ ਜੈ ਵੱਡੇ ਧਰਨੇ ਤੇ ਬੈਠੇ ਐ। ਜੱਟਾਂ ਨੂੰ ਮਾਰ ਲੈਂਦਾ ਫੀਤਾ ਪਟਵਾਰੀ ਦਾ, ਇੱਕ ਤੋਂ ਵੱਧ ਫਿਰ ਕੜਮਾਈਆਂ ਮਾਰ ਜਾਂਦੀਆਂ। ਸਰਕਾਰੀ ਹਸਪਤਾਲ 'ਚ ਹੁੰਦੀ ਖੱਜਲ ਤੇ ਖਵਾਰੀ, ਫਿਰ ਗਰੀਬਾਂ ਨੂੰ ਬਾਹਰਲੇ ਮੈਡੀਕਲਾਂ ਦੀਆਂ ਮਹਿੰਗੀਆਂ ਦਵਾਈਆਂ ਮਾਰ ਜਾਂਦੀਆਂ।
ਹੈਲੋ ਹੈਲੋ।
ਕਿਸੇ ਨੂੰ ਪਿਆਰ ਪਰਮਾਤਮਾ ਪਹਿਲੇ ਹੱਲੇ ਬਖਸ਼ ਦਿੰਦਾ, ਕਈਆਂ ਨੂੰ ਸਾਰੀ ਜ਼ਿੰਦਗੀ ਬੇਵਫਾਈਆਂ ਮਾਰ ਜਾਂਦੀਆਂ। ਸਾਉਣ ਦੇ ਮਹੀਨੇ ਜਿਹੜੇ ਯਾਤਰਾ ਕਰਦੇ ਨੇ ਪਹਾੜਾਂ ਦੀਆਂ, ਨੇੜੇ ਆ ਕੇ ਮੰਦਰਾਂ ਦੀਆਂ ਚੜ੍ਹਾਈਆਂ ਮਾਰ ਜਾਂਦੀਆਂ। ਸੱਚ ਕੇ ਝੂਠ ਲਿਖਣ ਵਾਲੇ ਤਾਂ ਲਿਖਤਾ, ਮੇਰੇ ਵਰਗੀ ਗਰੀਬਣੀ ਦੇ ਹੁੰਦੇ ਦੇਵੀ ਦੇਵਤੇ ਬਾਹਲੇ। ਮਹੀਨੇ ਵਿੱਚ 13-14 ਕੜਾਹੀਆਂ ਮਾਰ ਜਾਂਦੀਆਂ, ਮਹੀਨੇ ਵਿੱਚ 13-14 ਕੜਾਹੀਆਂ ਮਾਰ ਜਾਂਦੀਆਂ। ਕਹਿੰਦੇ ਸਹੀ ਗੱਲ ਹੈ ਜੀ। ਆ ਮੈਂ ਤਾਂ ਸੁੱਖ ਵੱਡੀ ਸੁੱਖ ਲੈਣੀ ਹੈਗੀ, ਮੁੜ ਕੇ ਦਿੱਤੀ ਨਹੀਂ ਜਾਂਦੀ ਗੀ। ਕਹਿੰਦੇ ਚਾਰੇ ਪਾਸੇ ਝੂਠ ਦਾ ਬੋਲ ਬਾਲਾ, ਖਤਰੇ 'ਚ ਹੱਟੀ ਜਾਂਦੀ ਸੱਚ ਦੀ ਏ। ਜਿਹੜੀ ਜੋੜੀ ਤੇ ਰਹਿਮਤ ਹੋਵੇ ਪੀਰਾਂ ਦੀ, ਜਿਹੜੀ ਜੋੜੀ ਤੇ ਰਹਿਮਤ ਹੋਵੇ ਪੀਰਾਂ ਦੀ, ਉਹਨੂੰ ਦੇਖ ਦੇਖ ਕੇ ਖਲਕਤ ਕਈ ਵਾਰੀ ਮੱਚਦੀ ਏ। ਛੋਟੇ ਭਾਂਡੇ ਛੇਤੀ ਛਲਕ ਜਾਂਦੇ, ਸ਼ੌਹਰਤ ਨਾ ਕਈਆਂ ਨੂੰ ਜ਼ਿਆਦਾ ਪਚਦੀ ਏ। ਜਿਹੜਾ ਯਾਰ ਦੀ ਰਸੋਈ ਵੱਲ ਤੱਕੇ, ਗੁਰਦਾਸ ਸੰਧੂ ਨਿਸ਼ਾਨੀ ਐਸੇ ਯਾਰ ਖੱਚਦੀ ਏ, ਨਿਸ਼ਾਨੀ ਐਸੇ ਯਾਰ ਖੱਚਦੀ ਏ।
ਚਾਚੀ, ਮੈਨੂੰ ਇਹ ਦੱਸ ਤੂੰ ਕਦੇ ਬਾਹਰ ਗਈ ਆ ਬਾਹਰ?
ਓ ਹਾਂ ਪੁੱਤ, ਪਹਿਲਾਂ ਇੱਥੇ ਅੰਦਰ ਹੀ ਆ ਜਾ, ਤੂੰ ਪੁੱਛ ਵੀ ਜਿਹੜੀ ਗੱਲ ਪੁੱਛਦਾ ਹੈ ਵੀ ਕੀ ਕਹੀ ਜਾਂਦਾ ਸੀ ਮੇਰੇ ਘਰ ਵਾਲੀ ਦਾ ਕੀ ਅੱਜ।
ਚਾਚੀ, ਮੇਰੇ ਘਰ ਵਾਲੀ ਦਾ ਹੈਗਾ ਜਨਮ ਦਿਨ, ਹੁਣ ਮੈਂ ਗਿਫਟ ਦੇਣਾ, ਮੈਨੂੰ ਇਹ ਦੱਸ ਮੈਂ ਕੀ ਦੇਵਾਂ?
ਓ ਹਾਂ, ਇੱਥੇ ਡਾਲੇ ਪਿੰਡ 'ਚ ਸੋਹਣੇ ਮੁੰਡੇ ਦਾ ਮੋਬਾਈਲ ਨੰਬਰ ਦੇ ਦੇ, ਫੋਨ ਕਰ ਲਿਆ ਕਰੂ।
ਉਹ ਨਹੀਂ, ਵੱਡਾ ਹੋਵੇ ਤੇ ਸਸਤਾ ਹੋਵੇ।
ਹੋਰ ਫਿਰ ਪੁੱਤ ਜਨਾਨੀ ਜਾਤ ਦਾ ਕੀ ਹੁੰਦਾ ਹੈ? ਜਨਾਨੀ ਤਾਂ ਮਾੜੇ ਨਾਲ ਖੁਸ਼ ਹੋ ਜਾਂਦੀ ਹੈ, ਉਹਨੂੰ ਤਰਪਾਲ ਰੁਮਾਲ ਦੇ ਦੇ, ਰੁਮਾਲ।
ਉਹ ਨਹੀਂ ਚਾਚੀ, ਮੇਰਾ ਮਕਸਦ ਆ ਸਿੱਧਾ ਉਹਦੀ ਹਿੱਕ 'ਚ ਵੱਜੇ।
ਫੈਰ ਮਾਰ ਭੈਣ ਦਾ ਖਸਮਾ।
ਉਹ ਚਾਚੀ, ਮੇਰਾ ਮਤਲਬ ਸਾਰੀ ਜ਼ਿੰਦਗੀ ਉਹ ਯਾਦ ਰੱਖੇ, ਸਾਰੀ ਜ਼ਿੰਦਗੀ ਮੈਂ ਯਾਦ ਰੱਖਾਂ।
ਹੋ ਵੇ ਡਾਲੇ ਵਾਲਾ ਮੁੰਡਾ ਪੁੱਛਦਾ ਸਾਰੀ ਜ਼ਿੰਦਗੀ ਉਹ ਯਾਦ ਰੱਖੇ, ਸਾਰੀ ਜ਼ਿੰਦਗੀ ਇਹ ਯਾਦ ਰੱਖੇ।
ਹਾਂ।
ਮੇਰੇ ਪਿਓ ਦਾ ਸਾਲਿਆ ਤਲਾਕ ਦੇ ਦੇ।
ਚਾਚੀ, ਅੱਗਾ ਪਿੱਛਾ ਵੇਖ ਲਾ।
ਹੋ ਕਿਉਂ ਸਹੀ ਹੈ ਮੈਂ। ਵੇ ਗੱਲ ਸੁਣ, ਗੱਲਾਂ ਪੜ੍ਹ ਲੋਕਾਂ 'ਚ ਮਿਲ ਜਾਂਦੀਆਂ। ਹੁਣ ਤਾਂ ਭਾਈ ਬੱਚੇ ਕਨਵੈਂਟ ਸਕੂਲਾਂ 'ਚ ਪੜ੍ਹਦੇ ਆ। ਮੈਂ ਇੱਕ ਆਪਦਾ ਜਵਾਕ ਲਾਇਆ ਸੀ, ਉਹ ਪੜ੍ਹਦਾ ਨਹੀਂ ਸੀ, ਡਰਦਾ ਸੀ। ਮਰ ਜਾਣਾ ਮਾਸਟਰ ਨੇ ਤਾਂ ਤੰਗ ਕਰਿਆ ਕਰੇ। ਮੁੰਡੇ ਨੂੰ ਆਖਿਆ ਕਰੇ, ਭੋਲਿਆ ਤੇਰੀ ਬੀਬੀ ਯਾਦ ਕਰਦੀ ਹੈ। ਭੋਲਾ ਚੁੱਪ ਵਿਚਾਰਾ, ਨਾ ਖਾਵੇ ਨਾ ਪੀਵੇ। ਮੈਂ ਸਾਧਾਂ ਦੇ ਡੇਰੇ ਲੈ ਕੇ ਤੁਰੀ ਫਿਰੀ ਵੀ ਮੁੰਡੇ ਨੂੰ ਨਜ਼ਰ ਲੱਗੀ ਹੈ। ਮੁੰਡਾ ਜਦੋਂ ਸਕੂਲ ਜਾਵੇ ਮਾਸਟਰ ਇੱਕੋ ਹੀ ਗੱਲ ਆਖੇ, ਤੇਰੀ ਬੀਬੀ ਬੜੀ ਸੋਹਣੀ ਹੈ, ਮੈਨੂੰ ਯਾਦ ਕਰਦੀ ਹੈ। ਇੱਕ ਦਿਨ ਮੈਂ ਨਵਾਉਣ ਲੱਗੀ, ਚੌਥੀ ਚ ਪੜ੍ਹਦਾ ਸੀ। ਮੈਂ ਕਿਹਾ ਪੁੱਤ ਗੱਲ ਕੀ ਆ, ਤੂੰ ਸੁੱਕ ਕੇ ਤਵੀਤ ਬਣ ਗਿਆ। ਕਹਿੰਦਾ ਬੀਬੀ ਮਾਸਟਰ ਐ ਕਹਿੰਦਾ ਵੀ ਤੇਰੀ ਬੀਬੀ ਯਾਦ ਕਰਦੀ ਹੈ। ਮੈਂ ਆਪਣੇ ਬੰਦੇ ਨਾਲ ਸਲਾਹ ਕੀਤੀ, ਪਹਿਲੇ ਦਿਨ ਮੈਂ ਚੂਰੀ ਕੁੱਟੀ, 4 ਪਿੰਨੀਆਂ ਮੁੰਡੇ ਦੇ ਬੋਝੇ 'ਚ ਪਾਤੀਆਂ। ਮੈਂ ਕਿਹਾ ਪੁੱਤ ਤੇਰੇ ਮਾਸਟਰ ਨੂੰ ਕਹੀਂ ਵੀ ਮੇਰੀ ਬੀਬੀ ਯਾਦ ਕਰਦੀ ਹੈ। ਥੋੜੇ ਦਿਨਾਂ ਬਾਅਦ ਭਾਈ ਮੱਝ ਸੂਪੀ, ਮੈਂ ਬੌਲਾ ਭਰਿਆ ਡੋਲੂ ਦਾ, ਮੁੰਡੇ ਦੇ ਹੱਥ ਫੜਾਤਾ। ਮੈਂ ਕਿਹਾ ਪੁੱਤ ਮਾਸਟਰ ਨੂੰ ਫੜਾ ਦੀ ਵੀ ਤੇਰੀ ਮੇਰੀ ਬੀਬੀ ਯਾਦ ਕਰਦੀ ਹੈ। ਉਹ ਤੋਂ ਬਾਅਦ ਭਾਈ ਦੁੱਧ ਪੱਟਣੋਂ ਹਟ ਗਿਆ, ਮੈਂ ਖੀਰ ਬਣਾਈ, ਮੁੰਡੇ ਦੇ ਹੱਥ ਫੇਰ ਫੜਾਤੀ। ਮੈਂ ਕਿਹਾ ਨਾਲੇ ਕਹੀਦੀ ਵੀ ਮੇਰੀ ਬੀਬੀ ਯਾਦ ਕਰਦੀ ਹੈ। ਤੇ ਮਾਸਟਰ ਤਾਂ ਮੈਂ ਐਂ ਗਝਾ ਲਿਆ ਜਿਵੇਂ ਖਰਬੂਜੇ ਤੇ ਗਿੱਦੜ ਗਿੱਝਦਾ ਹੁੰਦਾ ਹੈ। ਇੱਕ ਦਿਨ ਮੈਂ ਮੁੰਡੇ ਨੂੰ ਆਖਿਆ, ਮੈਂ ਕਿਹਾ ਪੁੱਤ ਮਾਸਟਰ ਨੂੰ ਆਏ ਆਖੀ ਮੇਰੀ ਬੀਬੀ ਨੇ ਘਰੇ ਸੱਦਿਆ। ਤੇ ਮਾਸਟਰ ਤਾਂ ਪਤੰਦਰ ਭਾਈ ਮੁੱਠੀਆਂ 'ਚ ਥੁੱਕੀ ਫਿਰੇ ਵੀ ਗੱਲ ਤਾਂ ਬਣ ਗਈ। ਤੇ ਘਰੇ ਆ ਗਿਆ। ਮੈਂ ਆਪਣੇ ਬੰਦੇ ਨਾਲ ਗੱਲ ਇੱਕੋ ਹੀ ਬਣਾਈ ਬੈਠੀ ਸੀ। ਮੈਂ ਚਾਹ ਪਾਣੀ ਬਣਾਇਆ, ਮਾਸਟਰ ਨੂੰ ਪਿਆਇਆ, ਦੁੱਧ 'ਚ ਪੱਤੀ, 2 ਬਿਸਕੁਟ ਖਾਦੇ, 2 ਬਰਫੀ ਦੇ ਪੀਸ ਖਾਦੇ ਤੇ ਬਾਹਰ ਖੜਕ ਗਿਆ। ਆਖੇ ਕੌਣ? ਮੈਂ ਕਿਹਾ ਮੇਰਾ ਬੰਦਾ, ਐਡਾ ਸੁਭਾਅ ਸਖਤ ਬਚ ਕੇ ਰਹੀ। ਕਹਿੰਦਾ ਹੁਣ ਮੈਂ ਕੀ ਕਰਾਂ? ਮੈਂ ਕਿਹਾ ਚੱਕੀ ਪਈ ਆ ਹੱਥਾਂ ਵਾਲੀ, ਤੇ ਖਿੱਚ ਕੇ ਗੱਟਾ 70 ਕਿਲੋ ਦਾ ਕਣਕ ਦਾ ਮੈਂ ਨੇੜੇ ਕਰਤਾ। ਮੈਂ ਕਿਹਾ ਲੱਗਿਆ ਰਾ ਪੀ ਚੱਲ। ਹੁਣ ਭਾਦੋ ਦਾ ਮਹੀਨਾ, ਮਾਸਟਰ ਦੇ ਸਿਰ ਤੋਂ ਲੈ ਕੇ ਪੈਰਾਂ ਤੱਕ ਮੁੜਕਾ ਆ ਗਿਆ। 70 ਕਿਲੋ ਦਾ ਕਣਕ ਦਾ ਗੱਟਾ ਮੈਂ ਪਿਆ ਲਿਆ। ਮੇਰਾ ਬੰਦਾ ਘਰੋਂ ਬਾਹਰ ਗਿਆ, ਮਾਸਟਰ ਫੇਰ ਦਵਾ ਲਤਾ। 1.5 ਮਹੀਨੇ ਬਾਅਦ ਮੇਰਾ ਬੱਚਾ ਕਹਿੰਦਾ ਮਾਸਟਰ ਜੀ ਮੇਰੀ ਬੀਬੀ ਯਾਦ ਕਰਦੀ ਹੈ। ਅੱਗੋਂ ਮਾਸਟਰ ਕਹਿੰਦਾ ਕਿ ਮੇਰਾ ਸਾਲਾ ਤੁਹਾਡੇ ਆਟਾ ਮੁੱਕ ਗਿਆ ਹੋਊ। ਇਹ ਗੱਲਾਂ ਸਾਨੂੰ ਘਰੋਂ ਹੀ ਮਿਲ ਜਾਂਦੀਆਂ ਜੀ। ਸੋ ਮੇਰੀ ਵੀ ਕੋਸ਼ਿਸ਼ ਆ ਵੀ ਸਦੀਕ ਸਾਹਿਬ ਬੈਠੇ ਆ ਵੀ ਇਸ ਜੋੜੀ ਦੇ ਇੱਕ ਦੋ ਗੀਤ ਸੁਣ ਕੇ ਜਾਣ। ਬਿਨਾਂ ਬ੍ਰੇਕ ਜੋੜੀ ਤੁਹਾਡੀ ਨਜ਼ਰ ਪੇਸ਼ ਕਰਦੇ। ਇੱਕ ਮਿੰਟ ਪੁੱਤ, ਮੈਂ ਤੁਹਾਡੇ ਹੱਕ ਦੀ ਗੱਲ ਕਰਦੀ। ਹਾਏ ਹਾਏ ਹਾਏ, ਆਹ ਸ਼ੇਰ ਮੈਂ ਜੋੜੀ ਲਈ ਅਣਖੀਲਾ ਸਾਹਿਬ ਖੜੇ, ਮੈਂ ਇਹਨਾਂ ਲਈ ਬੋਲਦੀ ਏ, ਇਹ ਤੁਹਾਡੇ ਹੱਕ ਦਾ ਹੋਊਗਾ। ਮੋਰ ਤੋਤੇ ਚਿੜੀਆਂ ਝੁਰਮਟ ਪਾਉਣ ਬੇਸ਼ੱਕ ਲੱਖਾਂ, ਮਾਲੀ ਦੇ ਹੁੰਦਿਆਂ ਕਦੇ ਫੁੱਲ ਝੜਨੇ ਨਹੀਂ ਚਾਹੀਦੇ। ਕੱਦੂ ਤੋਰੀਆਂ ਦੀ ਤਾਂ ਕੋਈ ਗੱਲ ਨਹੀਂ, ਨਿੰਮ ਤੇ ਕਰੇਲੇ ਸਰਦਾਰ ਜੀ ਚੜਨੇ ਨਹੀਂ ਚਾਹੀਦੇ। ਸਰਹੱਦਾਂ ਉੱਤੇ ਫੌਜਾਂ ਲੜਦੀਆਂ ਆਈਆਂ ਨੇ, ਆਂਢੀ ਦੇ ਗਵਾਂਢੀ ਕਦੇ ਲੜਨੇ ਨਹੀਂ ਚਾਹੀਦੇ। ਚੱਲਦੀ ਨਾ ਗੱਡੀ ਦਲੇਰ ਸਿੰਘਾ, ਫਿਰ ਪਹੀਆ ਤੇ ਗਵਈਆ ਕਦੇ ਖੜਨੇ ਨਹੀਂ ਚਾਹੀਦੇ। ਪਹੀਆ ਤੇ ਗਵਈਆ ਕਦੇ ਖੜਨੇ ਨਹੀਂ ਚਾਹੀਦੇ।
1।
ਇੱਕ ਸਾਡੇ ਸਦੀਕ ਸਾਹਿਬ ਦੇ ਜੋ ਪਾਇਲਟ ਹੈ ਉਹ ਗੱਡੀ ਕੋਲੇ ਪਹੁੰਚ ਜਾਣਗੇ। ਸ਼ੁਕਰੀਆ ਜੀ।
ਏਸੀ CHACHI LUTRO ਫਰਮਾਇਸ਼ ਬੜੀ ਜ਼ਬਰਦਸਤ ਭਰਾਵਾਂ ਦੀ ਆ ਰਹੀ ਹੈ ਵੀ ਸਿੱਧੂ ਮੂਸੇ ਵਾਲੇ ਦਾ ਗੀਤ ਲੈ ਕੇ ਹਾਜ਼ਰ ਨੇ ਗੁਲਸ਼ਨ ਜੀ। ਅਗਲੀ ਗੱਲ ਆਪੇ ਬੋਲ ਕਿਉਂਕਿ ਨਹੀਂ।
Thank you ਜੀ, thank you, ਬਹੁਤ ਬਹੁਤ ਮਿਹਰਬਾਨੀ। ਜਦੋਂ ਦੇ ਵੀ ਅਸੀਂ ਸ਼ੁਰੂ ਕੀਤਾ ਪ੍ਰੋਗਰਾਮ, ਉਦੋਂ ਦੇ ਤੁਸੀਂ ਨੱਚ ਰਹੇ ਹੋ, ਤਾੜੀਆਂ ਮਾਰ ਰਹੇ ਹੋ। ਬਹੁਤ ਵੱਡੇ ਭਾਗ ਨੇ ਸਾਡੇ। Thank you ਬਹੁਤ ਬਹੁਤ। ਬਸ ਇਦਾਂ ਹੀ ਪਿਆਰ ਬਖਸ਼ਦੇ ਰਹੋ, ਤੁਹਾਡਾ ਪਿਆਰ ਇਸੇ ਤਰ੍ਹਾਂ ਮਿਲਦਾ ਰਹੇ ਸਾਨੂੰ। ਸੋ ਇੱਕ ਗੀਤ ਸਿੱਧੂ ਵੀਰ ਮੂਸੇ ਵਾਲੇ ਦਾ, ਤਾੜੀ ਮਾਰ ਦੋ ਫਿਰ ਇੱਕ ਸਿੱਧੂ ਦੇ ਨਾਮ ਤੇ ਪਲੀਜ਼।
ਮੈਂ ਦੱਸ ਦਿਆਂ, ਵੈਸੇ ਤਕਰੀਬਨ ਪਤਾ ਹੀ ਹੋਊਗਾ ਤੁਹਾਨੂੰ, ਪਰ ਮੈਂ ਦੱਸ ਦਿਆਂ ਕਿ ਸਾਡਾ ਬਹੁਤ ਪਿਆਰ ਹੈ ਉਸ ਪਰਿਵਾਰ ਨਾਲ, ਸਿੱਧੂ ਵੀਰੇ ਨਾਲ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਸਾਡੀਆਂ, ਬਹੁਤ ਸਾਰੀਆਂ ਮੁਲਾਕਾਤਾਂ, ਬਹੁਤ ਸਾਰੀਆਂ ਗੱਲਾਂ। ਹਾਲੇ ਤਾਂ ਬਹੁਤ ਕੁਝ ਕਰਨਾ ਸੀ ਵੀਰੇ ਨੇ, ਬਟ ਚਲੋ ਜੋ ਰੱਬ ਨੂੰ ਮਨਜ਼ੂਰ ਹੈ। ਪਰ ਅਸੀਂ ਦੁਆ ਕਰਦੇ ਹਾਂ ਕਿ ਪਰਮਾਤਮਾ ਕਰੇ ਕਿ ਉਹ ਛੋਟਾ ਜਿਹਾ ਬਣ ਕੇ ਉਸ ਹਵੇਲੀ 'ਚ ਦੁਬਾਰਾ ਆ ਜਾਏ। ਤਾੜੀ ਮਾਰ ਦਿਓ ਇੱਕ ਬਾਬਾ ਜੀ ਦੇ ਨਾਮ ਤੇ, ਕਿਉਂਕਿ ਉਹ ਸੁੰਨੀ ਹਵੇਲੀ ਦੇਖੀ ਨਹੀਂ ਜਾਂਦੀ, ਬੇਬੇ ਬਾਪੂ ਦਾ ਦਰਦ ਦੇਖਿਆ ਨਹੀਂ ਜਾਂਦਾ, ਉਹੀ ਜਾਣਦੇ ਨੇ ਜੋ ਉਹਨਾਂ ਤੇ ਬੀਤ ਰਹੀ ਹੈ। ਅਸੀਂ ਜਾਂਦੇ ਰਹਿੰਦੇ ਹਾਂ, ਬਹੁਤ ਦੁੱਖ ਹੁੰਦਾ ਹੈ, ਬਸ ਕੋਈ ਲਫ਼ਜ਼ ਨਹੀਂ ਹੈਗੇ। ਸੋ ਸਿੱਧੂ ਵੀਰੇ ਦਾ ਗੀਤ ਡਾਲਰ।